ਭਗਵੰਤ ਸਿੰਘ ਮਾਨ ਜਿੰਦਾਬਾਦ। ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਬਲਬੀਰ ਸਿੰਘ ਪੰਨੂੰ ਵੱਲੋਂ ਫਤਿਹਗੜ੍ਹ ਚੂੜੀਆਂ 'ਚ ਬੂਟੇ ਲਗਾਉਣ ਦੀ ਕੀਤੀ ਸ਼ੁਰੂਆਤ। ਮਾਰਕੀਟ ਕਮੇਟੀ ਵਿਖੇ ਬਲਬੀਰ ਸਿੰਘ ਪੰਨੂੰ ਅਤੇ ਚੇਅਰਮੈਨ ਰਾਜੀਵ ਸ਼ਰਮਾ ਨੇ ਲਗਾਏ ਬੂਟੇ। ਚੇਅਰਮੈਨ ਰਾਜੀਵ ਸ਼ਰਮਾ ਵੱਲੋਂ ਬਲਬੀਰ ਸਿੰਘ ਪੰਨੂੰ ਦਾ ਮਾਰਕੀਟ ਕਮੇਟੀ ਵਿਖੇ ਪਹੁੰਚਣ ਤੇ ਕੀਤਾ ਗਿਆ ਜ਼ੋਰਦਾਰ ਸਵਾਗਤ। ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਅਤੇ ਪਨਸਪ ਦੇ ਚੇਅਰਮੈਨ ਬਲਬੀਰ ਸਿੰਘ ਪੰਨੂੰ ਫਤਿਹਗੜ੍ਹ ਚੂੜੀਆਂ ਮਾਰਕੀਟ ਕਮੇਟੀ ਦਫ਼ਤਰ ਪਹੁੰਚੇ, ਜਿੱਥੇ ਉਹਨਾਂ ਦਾ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਜੀਵ ਸ਼ਰਮਾ ਤੇ ਵਰਕਰਾਂ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਰਾਜੀਵ ਸ਼ਰਮਾ ਵੱਲੋਂ 500 ਬੂਟੇ ਲਗਾਉਣ ਦਾ ਟੀਚਾ ਮਿੱਥਿਆ ਗਿਆ, ਜਿਸ ਦੀ ਸ਼ੁਰੂਆਤ ਬਲਬੀਰ ਸਿੰਘ ਪੰਨੂੰ ਵੱਲੋਂ ਕੀਤੀ ਗਈ ਅਤੇ ਬੂਟਿਆਂ ਦੀ ਸਾਂਭ ਸੰਭਾਲ ਦਾ ਜ਼ਿੰਮਾ ਵੀ ਵਰਕਰਾਂ ਨੂੰ ਸੌਂਪਿਆ ਗਿਆ। ਇਸ ਤੋਂ ਪਹਿਲਾਂ ਬਲਬੀਰ ਸਿੰਘ ਪੰਨੂੰ ਵੱਲੋਂ ਮਾਰਕੀਟ ਕਮੇਟੀ ਦਫ਼ਤਰ ਵਿਖੇ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਆਗੂਆਂ ਦੀ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਪਾਰਟੀ ਨੂੰ ਮਜ਼ਬੂਤ ਕਰਨ ਅਤੇ ਪਿੰਡਾਂ ਅਤੇ ਫਤਿਹਗੜ੍ਹ ਚੂੜੀਆਂ ਸ਼ਹਿਰ ਦਾ ਵਿਕਾਸ ਕਰਨ ਲਈ ਵਿਚਾਰਾਂ ਕੀਤੀਆਂ ਗਈਆਂ। ਬਲਬੀਰ ਸਿੰਘ ਪੰਨੂੰ ਵੱਲੋਂ ਹਲਕੇ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਉਹ ਆਪਣਾ ਬਿਜਲੀ ਦਾ ਲੋਡ ਘਰਾਂ ਅਤੇ ਦੁਕਾਨਾਂ ਦਾ ਵਧਾਉਣ, ਤਾਂ ਜੋ ਬਿਜਲੀ ਦੀ ਆ ਰਹੀ ਸਮੱਸਿਆ ਦਾ ਹੱਲ ਹੋ ਸਕੇ।
ਐਸੇ ਹਫਤੇ ਤੋਂ ਆਪਾਂ, ਅਗਲੇ ਹਫਤੇ ਤੋਂ, ਅੱਜ ਕੀ ਵਾਰ ਹੈ? ਵੀਰਵਾਰ ਆ, ਸੋਮਵਾਰ ਤੋਂ ਆਪਾਂ ਪਿੰਡਾਂ ਦੇ ਵਿੱਚ ਕਾਰਗੁਜ਼ਾਰੀਆਂ ਜਿਹੜੀਆਂ ਲਾ ਲਓ ਛੱਪੜਾਂ ਦੀਆਂ, ਪਿੰਡਾਂ ਦੇ ਵਿੱਚ ਸੀਵਰੇਜ ਦੀਆਂ, ਸਭ ਤੋਂ ਪਹਿਲ ਦੇਣੀ ਸੀਵਰੇਜ ਨੂੰ। ਇਹ ਨਹੀਂ ਕਰਨਾ ਆਪਾਂ ਵੀ ਇੱਧਰੋਂ ਪੁੱਟਿਆ ਤੇ ਇੱਧਰ ਲਾ ਦਿੱਤਾ, ਫਿਰ ਉਹਦੀ ਗਲੀ ਪੁੱਟਤੀ, ਉਹਦੀ ਗਲੀ ਪੁੱਟਤੀ, ਨਹੀਂ।
ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਅਤੇ ਪਨਸਪ ਦੇ ਚੇਅਰਮੈਨ ਬਲਬੀਰ ਸਿੰਘ ਪੰਨੂੰ ਅੱਜ ਫਤਿਹਗੜ੍ਹ ਚੂੜੀਆਂ ਮਾਰਕੀਟ ਕਮੇਟੀ ਦਫ਼ਤਰ ਪਹੁੰਚੇ, ਜਿੱਥੇ ਉਹਨਾਂ ਦਾ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਜੀਵ ਸ਼ਰਮਾ ਵੱਲੋਂ ਅਤੇ ਵਰਕਰਾਂ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਰਾਜੀਵ ਸ਼ਰਮਾ ਵੱਲੋਂ ਜੋ ਬੂਟੇ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਤੇ ਸ਼ੁਰੂਆਤ ਬਲਬੀਰ ਸਿੰਘ ਪੰਨੂੰ ਵੱਲੋਂ ਬੂਟੇ ਲਗਾ ਕੇ ਕੀਤੀ ਗਈ ਅਤੇ ਇਸ ਤੋਂ ਪਹਿਲਾਂ ਮਾਰਕੀਟ ਕਮੇਟੀ ਦਫ਼ਤਰ ਵਿਖੇ ਬਲਬੀਰ ਸਿੰਘ ਪੰਨੂੰ ਵੱਲੋਂ ਆਮ ਆਦਮੀ ਪਾਰਟੀ ਦੇ ਵਰਕਰਾਂ ਅਤੇ ਆਗੂਆਂ ਨਾਲ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਬਿਜਲੀ ਅਤੇ ਸ਼ਹਿਰ ਅਤੇ ਪਿੰਡਾਂ ਦੇ ਵਿਕਾਸ ਨੂੰ ਲੈ ਕੇ ਵਿਚਾਰਾਂ ਕੀਤੀਆਂ ਗਈਆਂ। ਗੱਲਬਾਤ ਕਰਦੇ ਹਾਂ ਬਲਬੀਰ ਸਿੰਘ ਪੰਨੂੰ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਜੀਵ ਸ਼ਰਮਾ ਨਾਲ।
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਫਤਿਹਗੜ੍ਹ ਚੂੜੀਆਂ ਦੀ ਸੰਗਤ ਦਾ, ਜਿਨ੍ਹਾਂ ਨੇ ਇਲੈਕਸ਼ਨ ਦੇ ਵਿੱਚ ਵੀ ਬੜਾ ਪਿਆਰ ਦਿੱਤਾ ਸੀ। ਤਕਰੀਬਨ 40,000 ਸੰਗਤ ਨੇ ਜਿਨ੍ਹਾਂ ਨੇ ਬੜਾ ਵੱਡਾ ਮੈਨੂੰ ਫਤਵਾ ਦਿੱਤਾ ਫਤਿਹਗੜ੍ਹ ਚੂੜੀਆਂ ਦੇ ਵਿੱਚ।
ਅਜੇ ਕੋਈ ਵੀ ਪਿੰਡਾਂ ਦੇ ਵਿੱਚ ਕਾਰਗੁਜ਼ਾਰੀ ਨਹੀਂ ਸੀ ਹੋਈ, ਨਾ ਪੰਚਾਇਤ ਸੀ, ਫਿਰ ਵੀ ਸੰਗਤ ਨੇ ਬੜਾ ਮਾਣ ਬਖਸ਼ਿਆ ਹੈ। ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ, ਪੂਰੇ ਹਲਕੇ ਵਾਸੀਆਂ ਦਾ, ਜਿਨ੍ਹਾਂ ਨੇ ਫਤਿਹਗੜ੍ਹ ਚੂੜੀਆਂ ਹਲਕੇ ਦੇ ਵਿੱਚ ਮੈਨੂੰ ਇੰਨਾ ਮਾਣ ਬਖਸ਼ਿਆ। ਅੱਜ ਸਾਡਾ ਵੀਰ ਰਾਜੀਵ ਸ਼ਰਮਾ ਜੋ ਮਾਰਕੀਟ ਕਮੇਟੀ ਚੇਅਰਮੈਨ ਹੈ, ਇਹਨਾਂ ਨੇ ਉਪਰਾਲਾ ਕੀਤਾ ਹੈ। ਅੱਜ ਤਕਰੀਬਨ 500 ਪੌਦਾ ਜੋ ਅੱਜ ਇਹਨਾਂ ਦੀ ਯੋਗ ਅਗਵਾਈ ਹੇਠ ਫਤਿਹਗੜ੍ਹ ਚੂੜੀਆਂ ਦੇ ਸ਼ਹਿਰ ਦੇ ਅੰਦਰ ਮੰਡੀ ਦੇ ਚਾਰ ਚੁਫੇਰੇ ਜਿੰਨਾ ਵੀ ਏਰੀਆ ਪੈਂਦਾ ਫਤਿਹਗੜ੍ਹ ਚੂੜੀਆਂ ਹਲਕੇ ਦੇ ਵਿੱਚ ਲਾਗੇ ਲਾਗੇ 500 ਤਕਰੀਬਨ ਪੌਦਾ ਜੋ ਅੱਜ ਲਗਾਉਣ ਜਾ ਰਹੇ ਨੇ। ਇੱਕ ਬੜੀ ਸਿਓਜ ਜੋ ਸੰਗਤ ਨੂੰ ਦੇ ਰਹੇ ਨੇ, ਕਿਉਂਕਿ ਅੱਜ ਸਾਨੂੰ ਜੋ ਕੁਦਰਤ ਦੇ ਨਾਲ ਅਸੀਂ ਛੇੜਛਾੜ ਬਹੁਤ ਵੱਡੇ ਪੱਧਰ ਤੇ ਕਰ ਚੁੱਕੇ ਹਾਂ ਤੇ ਸਾਡਾ ਪੰਜਾਬ, ਸਾਡਾ ਇਲਾਕਾ ਜਿਹੜਾ ਅੱਜ ਬੜੀਆਂ ਨਾਕਾਮੀਆਂ ਜਿਹੜੀਆਂ ਸਾਡੇ ਕੋਲ ਗਲਤੀਆਂ ਹੋਈਆਂ ਨੇ, ਇਹ ਗਲਤੀਆਂ ਨੂੰ ਸਾਨੂੰ ਅੱਜ ਦੂਰ ਕਰਨਾ ਪੈਣਾ ਰਲ ਮਿਲ ਕੇ। ਇੱਕ ਪੌਦਾ ਲਾਉਣਾ ਬਹੁਤ ਵੱਡੀ ਗੱਲ ਹੈ। ਮੇਰੀ ਸੰਗਤ ਨੂੰ ਵੀ ਬੇਨਤੀ ਹੈ ਵੀ ਜਿੰਨੇ ਵੀ ਸਾਡੇ ਜ਼ਿਮੀਂਦਾਰ ਭਰਾ ਨੇ, ਜਿੰਨੇ ਵੀ ਸਾਡੇ ਹਲਕੇ ਦੇ ਵਿੱਚ ਵਾਸੀ ਵਸਦੇ ਆ, ਜ਼ਿਮੀਂਦਾਰਾਂ ਨੂੰ ਇਹ ਬੇਨਤੀ ਵੀ ਜਿਹੜਾ ਵੀ ਭਰਾ ਉਹਦੀ ਕੋਈ ਮੋਟਰ ਵਗੈਰਾ ਨੇ, ਘੱਟੋ ਘੱਟ ਆਪਣੀ 10-10 ਮੋਟਰ ਦੇ ਉੱਤੇ ਬੂਟੇ ਲਾਓ, ਤਾਂ ਜੋ ਅਸੀਂ ਦੁਬਾਰਾ ਆਪਣੇ ਬੱਚਿਆਂ ਨੂੰ ਬਿਮਾਰੀ ਰਹਿਤ ਕਰ ਸਕੀਏ। ਕਿਉਂਕਿ ਪੰਜਾਬ ਦੇ ਵਿੱਚ ਅੱਜ ਆਕਸੀਜਨ ਦੀ ਵੀ ਮੈਂ ਦੇਖ ਰਿਹਾ ਬੜੀ ਕਮੀ ਹੈ, ਇੱਕ ਬੂਟਿਆਂ ਦਾ ਕਰਕੇ ਹੈਗੀ ਹੈ। ਜੇ ਆਪਾਂ ਬੜੀ ਡੂੰਘਾਈ ਦੇ ਵਿੱਚ ਜਾਈਏ ਤੇ ਬੜੀਆਂ ਪ੍ਰੋਬਲਮ ਆਉਂਦੀਆਂ। ਅੱਜ ਬੜਾ ਵੱਡਾ ਸਾਡੇ ਭਰਾ ਨੇ ਉਪਰਾਲਾ ਕੀਤਾ ਹੈ ਤੇ ਮੈਂ ਹੋਰ ਵੀ ਸੰਗਤ ਨੂੰ ਬੇਨਤੀ ਕਰਦਾ ਕਿ ਹਲਕੇ ਦੇ ਵਿੱਚ ਵੱਧ ਤੋਂ ਵੱਧ ਪੌਦੇ ਲਾਏ ਜਾਣ, ਤਾਂ ਜੋ ਸਾਡੇ ਸਰੀਰ ਦੇ ਵਿੱਚ ਕਈ ਆਉਣ ਵਾਲੀਆਂ ਬਿਮਾਰੀਆਂ, ਸਰੀਰ ਦੇ ਵਿੱਚ ਚੰਗੀ ਵਧੀਆ ਸਾਫ਼ ਹਵਾ, ਵਧੀਆ ਵੇਖੋ ਬਾਰਿਸ਼ ਆਉਣ ਦਾ ਕਾਰਨ ਜੋ ਇੱਕ ਪੌਦਾ ਹੀ ਹੁੰਦਾ ਹੈ। ਵੱਧ ਤੋਂ ਵੱਧ ਅਸੀਂ ਪੌਦੇ ਲਾਵਾਂਗੇ ਤੇ ਸਾਡੇ ਪੰਜਾਬ ਨੂੰ ਵਧੀਆ ਸੋਹਣਾ ਪੰਜਾਬ ਦੁਬਾਰਾ ਮੌਕਾ।
ਜੀ। ਪੰਨੂ ਸਾਹਿਬ, ਇੱਕ ਜਿਹੜੀ ਸਮੱਸਿਆ ਆ ਰਹੀ ਹੈ ਬਿਜਲੀ ਲੋਡ ਨੂੰ ਲੈ ਕੇ, ਵੈਸੇ ਤਾਂ ਪੰਜਾਬ ਸਰਕਾਰ ਵੱਲੋਂ ਬੜਾ ਵਧੀਆ ਉਪਰਾਲਾ, 31 ਜੁਲਾਈ ਤੱਕ ਦਾ ਟਾਈਮ ਦਿੱਤਾ ਕਿ ਹਰ ਇੱਕ ਬੰਦਾ ਆਪਣਾ ਲੋਡ ਵਧਾਵੇ, ਬੜੀ ਲੈਸ ਦਿੱਤੀ, ਬੜੇ ਵਾਜਿਬ ਚਾਰਜਸ ਦੇ ਹਿਸਾਬ ਨਾਲ, ਪਰ ਲੋਕ ਸੁੱਤੇ ਪਏ ਨੇ, ਕੁੰਭਕਰਨ ਦੀ ਨੀਂਦ 'ਚ ਨੇ। ਕੀ ਉਡੀਕ ਰਹੇ ਨੇ? ਕਿਉਂ ਨਹੀਂ ਘਰਾਂ 'ਚੋਂ ਨਿਕਲ ਰਹੇ? ਲੋਡ ਕਿਉਂ ਨਹੀਂ ਵਧਾ ਰਹੇ?
ਵੇਖੋ ਜੀ, ਮੈਂ ਤੇ ਪਿੰਡਾਂ ਦੇ ਵਿੱਚ ਤਕਰੀਬਨ ਠੀਕ ਹੈ, ਪਿੰਡਾਂ ਦੇ ਵਿੱਚ ਏਡੀ ਕੋਈ ਮੁਸ਼ਕਿਲ ਵਾਲੀ ਤਕਰੀਬਨ ਲੋਕਾਂ ਨੇ, ਸ਼ਹਿਰ ਦਾ ਥੋੜ੍ਹੀ ਮੁਸ਼ਕਿਲ ਹੈ, ਸ਼ਹਿਰ ਦੇ ਵਿੱਚ ਥੋੜ੍ਹਾ ਏਰੀਆ ਜ਼ਿਆਦਾ ਹੈ। ਮੈਂ ਸ਼ਹਿਰ ਵਾਸੀਆਂ ਨੂੰ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਵੇਖੋ ਐਸਡੀਓ ਬਿਜਲੀ ਬੋਰਡ, ਐਸਡੀਓ ਵਿਭਾਗ ਜਿਹੜੇ ਸਾਡੇ ਬਿਜਲੀ ਬੋਰਡ ਦੇ ਐਸਡੀਓ ਨੇ, ਉਹਨਾਂ ਦੀ ਵੀ ਵੇਖੋ ਕੋਈ ਲਿਮਟ ਹੁੰਦੀ ਹੈ, ਟਰਾਂਸਫਾਰਮ ਲਾਉਣ ਦੀ ਲਿਮਟ ਹੁੰਦੀ ਹੈ, ਲੋਡ ਦੇ ਅਧਿਕਾਰ ਦੇ ਉੱਤੇ ਟਰਾਂਸਫਾਰਮ ਲਾਇਆ ਜਾਂਦਾ। ਮੇਰੀ ਸੰਗਤ ਨੂੰ ਬੇਨਤੀ ਹੈ, ਸਾਡੇ ਵੱਲੋਂ ਭਾਵੇਂ 5 ਏਸੀ ਲਾਓ, ਭਾਵੇਂ 6 ਲਾਓ, ਸਾਰਿਆਂ ਦੀ ਕਿਸੇ ਨੂੰ ਕੋਈ ਲੋਡ ਦਾ ਬਿੱਲ ਦੇ ਵਿੱਚ ਕੋਈ ਲੋਡ ਦਾ ਇੱਦਾਂ ਦਾ ਕੋਈ ਕਾਰਨ ਨਹੀਂ ਵੀ ਜੇ ਕਿਸੇ ਦਾ ਲੋਡ ਵੱਧ ਹੈ ਤੇ 600 ਯੂਨਿਟ ਮਾਫ ਨਹੀਂ ਹੋਵੇਗਾ, ਉਹ ਸਾਰਿਆਂ ਦਾ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਮੇਰੀ ਸੰਗਤ ਨੂੰ ਬੇਨਤੀ ਹੈ ਕਿ ਆਪਣੇ ਘਰਾਂ ਦਾ ਲੋਡ ਜਿੰਨਾ ਤੁਹਾਡਾ ਬਣਦਾ ਲੋਡ ਹੈ, ਜਿੰਨਾ ਤੁਸੀਂ ਵਰਤਦੇ ਜੇ ਬਿਜਲੀ, ਉਹਦੇ ਹਿਸਾਬ ਦੇ ਨਾਲ ਲੋਡ ਰੱਖੋ, ਤਾਂ ਜੋ ਸ਼ਹਿਰ ਦੇ ਵਿੱਚ ਅਸੀਂ ਟਰਾਂਸਫਾਰਮਾਂ ਦੀ ਗਿਣਤੀ ਵਧਾ ਸਕੀਏ। ਸ਼ਹਿਰ ਦੇ ਵਿੱਚ ਜੋ ਵੇਖੋ ਜ਼ਿਆਦਾ ਲੋਡ ਹੋਣ ਕਾਰਨ ਟਰਾਂਸਫਾਰਮ ਛੋਟੇ ਨੇ, ਕਿਉਂਕਿ ਘਰਾਂ ਦਾ ਲੋਡ ਘੱਟ ਹੈ, ਫਿਰ ਲਾਈਟ ਦੇ ਵਿੱਚ ਪ੍ਰੋਬਲਮ ਆਉਂਦੀ, ਇਸ ਕਰਕੇ ਉਸ ਪ੍ਰੋਬਲਮ ਨੂੰ ਆਪਾਂ ਦੂਰ ਕਰ ਸਕੀਏ। ਸਭ ਤੋਂ ਮੇਨ ਜੋ ਮੈਂ ਗਰਾਊਂਡ ਦੀ ਰਿਐਲਿਟੀ ਵੇਖੀ ਹੈ, ਘਰਾਂ ਦੇ ਵਿੱਚ 4-4 ਏਸੀ ਲੱਗੇ ਨੇ, ਲੇਕਿਨ ਲੋਡ ਘੱਟ ਹੈ, ਉਸ ਲੋਡ ਨੂੰ ਵਧਾਉਣ ਦੀ ਲੋੜ ਹੈ। ਮੇਰੀ ਹੱਥ ਜੋੜ ਕੇ ਬੇਨਤੀ ਵੀ ਉਸ ਲੋਡ ਨੂੰ ਵਧਾਇਆ ਜਾਵੇ ਤਾਂ ਜੋ ਅਸੀਂ ਸ਼ਹਿਰ ਦੀ ਬਿਜਲੀ ਦੀ ਸਮੱਸਿਆ ਨੂੰ ਦੂਰ ਕਰ ਸਕੀਏ।
ਪੰਚਾਇਤੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਪਾਰਟੀ ਦੀ ਤਿਆਰੀ ਹੈ?
ਵੇਖੋ, ਪੰਚਾਇਤੀ ਚੋਣਾਂ ਦੇ ਵਿੱਚ ਮੈਂ ਤੇ ਪੂਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਔਰ ਹਲਕਾ ਵਾਸੀਆਂ ਨੂੰ ਵੀ, ਮੈਂ ਇੱਕ ਚੀਜ਼ ਨੋਟ ਕੀਤੀ ਹੈ, 3 ਤੋਂ 4 ਪਿੰਡਾਂ ਦੇ ਵਿੱਚ ਕਾਂਗਰਸ ਸਰਕਾਰ ਦੇ ਟਾਈਮ ਤੇ ਅਕਾਲੀ ਦਲ ਸਰਪੰਚ ਬਣੇ ਸੀ। ਉਹਨਾਂ ਪਿੰਡਾਂ ਦੇ ਵਿੱਚ ਪਤਾ ਨਹੀਂ ਕਿਉਂ ਉਹਨਾਂ ਨੇ ਉਹ ਰੱਖਿਆ ਵਿਤਕਰਾ ਜਿਹਾ ਵੀ ਉਹਨਾਂ ਪਿੰਡਾਂ 'ਚ ਕੋਈ ਕਾਰਗੁਜ਼ਾਰੀ ਨਹੀਂ ਹੋਈ। ਮੇਰੀ ਸੋਚ ਹੈ, ਜੋ ਮੇਰੀ ਪਰਸਨਲ ਸੋਚ ਹੈ, ਜਿਹੜੀ ਪਾਰਟੀ ਦੀ ਮੌਜੂਦਾ ਸਰਕਾਰ ਹੋਵੇ ਉਸ ਪਾਰਟੀ ਦੇ ਜਿਹੜਾ ਵੀ ਆਗੂ ਲੱਗਾ ਹੋਵੇ ਉਹਨੂੰ ਸਰਪੰਚ ਬਣਾਉਣਾ ਚਾਹੀਦਾ ਹੈ, ਤਾਂ ਜੋ ਪਿੰਡ ਦੇ ਵਿੱਚ ਵੱਧ ਤੋਂ ਵੱਧ, ਕਿਉਂਕਿ ਉਹ ਚਾਅ ਦੇ ਨਾਲ ਵਿਕਾਸ ਕਰੂਗਾ, ਉਹਨੂੰ ਆਪਣੇ ਆਪ ਨੂੰ ਇੰਪਰੂਵ ਕਰਨ ਵਾਸਤੇ ਮੌਕਾ ਮਿਲੂਗਾ, ਆਪਣੇ ਆਪ ਵੱਧ ਕੰਮ ਕਰਕੇ ਪਿੰਡਾਂ ਦੇ ਵਿੱਚ ਵੱਧ ਵਿਕਾਸ ਕਰ ਕਰਕੇ। ਔਰ ਮੈਂ ਸਾਰੀ ਸੰਗਤ ਨੂੰ ਮੈਂ ਬੇਨਤੀ ਕੀਤੀ ਸੀ ਜਦੋਂ ਮੈਂ ਵੋਟਾਂ ਮੰਗਣ ਗਿਆ 2024 ਦੀਆਂ ਕਿ ਮੈਂ ਪਿੰਡਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਸੀਵਰੇਜ ਦਾ ਕੰਮ, ਕਬਰਸਤਾਨ ਦਾ ਕੰਮ ਔਰ ਕਬਰਸਤਾਨ ਦੇ ਰਸਤਿਆਂ ਦਾ ਕੰਮ ਔਰ ਛੱਪੜਾਂ ਦੇ ਕੰਮ ਮੈਂ ਪਹਿਲ ਦੇ ਆਧਾਰ 'ਤੇ ਕਰੂੰਗਾ। ਥੋੜ੍ਹੇ ਦਿਨਾਂ ਤੋਂ ਮੈਨੂੰ ਥੋੜ੍ਹੀ ਟਾਈਫਾਇਡ ਦੀ ਪ੍ਰੋਬਲਮ, ਇਸ ਕਰਕੇ ਮੈਨੂੰ ਡਾਕਟਰ ਨੇ ਕੋਈ 10-15 ਦਿਨ ਦੀ ਰੈਸਟ ਦੱਸੀ ਸੀ। ਹੁਣ ਮੈਂ ਬਿਲਕੁਲ ਠੀਕ ਹੈ। ਆਪਾਂ ਮੰਡੇ ਤੋਂ ਪਿੰਡਾਂ ਦੇ ਵਿੱਚ ਜਿੰਨੇ ਵੀ ਮੈਂ ਸੰਗਤ ਨਾਲ ਵਾਅਦੇ ਕੀਤੇ ਸੀ, ਬਿਨਾਂ ਪੱਖਪਾਤ ਤੋਂ, ਕੋਈ ਕਿਸੇ ਨਾਲ ਪੱਖਪਾਤ ਨਹੀਂ ਕੀਤਾ ਜਾਊਗਾ, ਤੂੰ ਫਲਾਣਾ ਕਾਂਗਰਸੀ ਆ, ਤੂੰ ਅਕਾਲੀ ਆ, ਤੂੰ ਬੀਜੇਪੀ ਤੋਂ, ਕੋਈ ਪੱਖਪਾਤ ਨਹੀਂ। ਮੇਰਾ ਫਰਜ਼ ਬਣਦਾ, ਐਜ ਮੇਰੀ ਡਿਊਟੀ ਹੈ, ਮੈਂ ਆਪਣੀ ਡਿਊਟੀ ਨੂੰ ਪੂਰੀ ਇਮਾਨਦਾਰੀ ਦੇ ਨਾਲ, ਵਫਾਦਾਰੀ ਦੇ ਨਾਲ ਨਿਭਾਊਂਗਾ। ਉਹ 2027 ਦੇ ਵਿੱਚ ਮੈਂ ਪਹਿਲੇ ਵੀ ਕਿਹਾ ਸੀ ਤੇ ਅੱਜ ਵੀ ਕਹਿਣਾ ਕਿ 2027 ਦੇ ਵਿੱਚ ਮੈਂ ਸੰਗਤ ਕੋਲ ਵੋਟਾਂ ਮੰਗਣ ਜਦੋਂ ਜਾਊਂਗਾ, ਉਹਦੇ ਤੋਂ ਪਹਿਲਾਂ ਮੈਂ ਪਿੰਡਾਂ ਦੇ ਵਿੱਚ ਜਿਹੜੇ ਜਿਹੜੇ ਕਾਰਗੁਜ਼ਾਰਾਂ ਦੇ ਮੈਂ ਵਾਅਦੇ ਕੀਤੇ ਨੇ, ਸਭ ਤੋਂ ਪਹਿਲਾਂ ਮੈਂ ਵਾਅਦਾ ਕੀਤਾ ਸੀ ਪਿੰਡ ਦੇ ਸੀਵਰੇਜ, ਪਿੰਡ ਦੇ ਛੱਪੜਾਂ ਦਾ ਔਰ ਪਿੰਡ ਦੇ ਜਿੰਨੇ ਵੀ ਕਬਰਸਤਾਨ ਨੂੰ ਰਸਤੇ ਜਾਂਦੇ ਨੇ, ਕਿਉਂਕਿ ਮੈਂ ਜੋ ਪਿੰਡਾਂ ਦੇ ਵਿੱਚ ਰਿਐਲਿਟੀ, ਜੋ ਪਿੰਡਾਂ ਦੇ ਵਿੱਚ ਮੈਂ ਅਸਲ ਰਿਐਲਿਟੀ ਵੇਖੀ, ਪਤਾ ਨਹੀਂ ਇਹ ਕੀ ਕਰਦੇ ਨੇ ਕੀ ਨਹੀਂ ਕਰਦੇ। ਮੈਂ ਆਪਣਾ ਸਮਾਂ ਨਹੀਂ ਆਪਣਾ ਗਵਾਉਣਾ, ਜਿਹੜੀਆਂ ਖਿੱਦੋ ਨੂੰ ਮੈਂ ਜੇ ਖਿੱਚੂੰਗਾ ਤੇ ਲੀਰਾਂ ਨਿਕਲਣੀਆਂ। ਬਾਕੀ ਕੁਝ ਸਰਪੰਚਾਂ ਦੀਆਂ ਮੇਰੇ ਕੋਲ ਇਨਕੁਆਰੀਆਂ ਦੀਆਂ ਫਾਈਲਾਂ ਪਈਆਂ ਨੇ, ਕੱਲ੍ਹ ਆਪਣੇ ਕੋਲ ਵਿਹਲੇ ਹੋ ਗਏ ਨੇ, ਕੱਲ੍ਹ ਇਲੈਕਸ਼ਨ ਦੀ ਜਲੰਧਰ ਦੇ ਵਿੱਚ ਉਹ ਸਰਪੰਚਾਂ ਦੀਆਂ ਫਾਈਲਾਂ ਆਪਾਂ ਪੁੱਟ ਅਪ ਕਰ ਦਿੱਤੀਆਂ ਨੇ। ਥੋੜ੍ਹੇ ਦਿਨ ਦੇ ਵਿੱਚ ਉਹਨਾਂ ਦਾ ਵੀ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਵੇਖਣ ਨੂੰ ਮਿਲੂਗਾ, ਕਿਉਂਕਿ ਜਿਨ੍ਹਾਂ ਨੇ ਸੰਗਤ ਦਾ ਪੈਸਾ ਖਾਧਾ, ਵੇਖੋ ਜਿਨ੍ਹਾਂ ਨੇ ਸੰਗਤ ਦਾ ਪੈਸਾ ਖਾਧਾ, ਸੰਗਤ ਦੇ ਦਿੱਤੇ ਟੈਕਸ ਦਾ ਪੈਸਾ ਖਾਧਾ, ਉਹਨਾਂ ਨੂੰ ਮੈਂ ਬਿਲਕੁਲ ਨਹੀਂ ਬਖਸ਼ੂੰਗਾ। ਮੇਰੇ ਕਾਗਜ਼ਾਂ ਦੇ ਵਿੱਚ ਗਲਤੀ ਦੀ ਮਾਫੀ ਹੈ ਵਾ, ਲੇਕਿਨ ਜਾਣ ਬੁੱਝ ਕੇ ਕੀਤੀ ਗਈ ਗਲਤੀ ਦੀ ਮਾਫੀ ਨਹੀਂ, ਜਾਣ ਬੁੱਝ ਕੇ ਕੀਤੀ ਗਈ ਦੀ ਗਲਤੀ ਉਹਦੀ ਸਜ਼ਾ ਮਿਲੇਗੀ, ਉਹਦੀ ਉਹਨੂੰ ਪੂਰਤੀ ਕਰਨੀ।
ਪੰਨੂ ਸਾਹਿਬ, ਤੁਹਾਡੇ ਹਲਕੇ ਦੇ ਵਿੱਚ ਹੈਲਥ ਐਂਡ ਐਜੂਕੇਸ਼ਨ ਉਹਦੀ ਕੀ ਪੋਜੀਸ਼ਨ ਹੈ? ਪਿੰਡਾਂ ਦੇ ਲੋਕ, ਤੁਹਾਡੇ ਹਲਕੇ ਦੇ ਲੋਕ ਸੈਟੀਸਫਾਈ ਨੇ ਕਿ ਤੁਹਾਡੇ ਹਲਕੇ ਦੇ ਵਿੱਚ ਸਿਹਤ ਵਿਭਾਗ ਜਿਹੜਾ ਬਹੁਤ ਵਧੀਆ ਕੰਮ ਕਰ ਰਿਹਾ ਔਰ ਜਿਹੜਾ ਸਿੱਖਿਆ ਤੰਤਰ ਹੈ ਬਹੁਤ ਸ਼ਾਨਦਾਰ ਚੱਲ ਰਿਹਾ?
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਸੰਗਤ ਨੂੰ, ਜੋ ਪੰਜਾਬ ਸਰਕਾਰ ਨੇ ਇੱਕ ਬੜਾ ਸੋਹਣਾ ਉਪਰਾਲਾ ਕੀਤਾ ਹੈ ਪਿੰਡਾਂ ਦੇ ਵਿੱਚ, ਇੱਕ ਜੋ ਸਾਡੇ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਸਾਹਿਬਾਨ ਨੇ, ਇੱਕ ਚੇਅਰਮੈਨ ਸਾਹਿਬਾਨ ਨੇ ਨਾਲ ਉਹਨਾਂ ਨੂੰ ਇੱਕ ਐਪ ਦਿੱਤੀ ਗਈ। ਉਹ ਐਪ ਦੇ ਵਿੱਚ ਕੋਈ ਵੀ ਬਿਲਡਿੰਗ ਵਗੈਰਾ ਕੁਛ ਵੀ ਤੁਸੀਂ ਪਾ ਸਕਦੇ ਜੀ, ਜਦੋਂ ਸਕੂਲ ਦੇ ਵਿੱਚ ਲੋੜ ਹੈ ਉਹਦਾ ਬੈਨੀਫਿਟ ਲਓ, ਉਹਦਾ ਬੈਨੀਫਿਟ ਲੈਣਾ ਚਾਹੀਦਾ। ਅਗਲੀ ਗੱਲ ਕਰੀਏ ਜਿਹੜੀ ਸਿਹਤ ਦੇ ਮਸਲੇ ਤੇ, ਕਾਫੀ ਗਿਣਤੀ ਦੇ ਵਿੱਚ ਮੁਹੱਲਾ ਕਲੀਨਿਕਾਂ ਖੁੱਲ੍ਹ ਗਈਆਂ ਨੇ, ਉਹ ਕਾਫੀ ਗਿਣਤੀ ਦੇ ਵਿੱਚ ਮੈਂ ਲਿਖ ਕੇ ਸਰਕਾਰ ਨੂੰ ਡਿਮਾਂਡ ਵੀ ਭੇਜੀ ਆ। ਬੱਚੇ ਮੈਂ ਦੇਖ ਰਿਹਾ, ਬੱਚੇ ਜਦੋਂ ਜਿੱਦਾਂ ਫਰੈਸ਼ ਬੱਚੇ ਨੇ ਸਾਡੇ ਨਵੇਂ ਡਾਕਟਰ, ਉਹ ਡਿਗਰੀਆਂ ਕਰਕੇ ਆ ਰਹੇ, ਉਹਨਾਂ ਨੂੰ ਮੁਹੱਲਾ ਕਲੀਨਿਕਾਂ 'ਤੇ ਆਪਾਂ ਮੌਕਾ ਦੇ ਰਹੇ ਹਾਂ। ਕੋਸ਼ਿਸ਼ ਕਰਾਂਗੇ ਵੀ ਅਸੀਂ ਵੱਧ ਤੋਂ ਵੱਧ ਪਿੰਡਾਂ ਨੂੰ ਟੱਚ ਕਰ ਸਕੀਏ, ਤਾਂ ਜੋ ਸਾਡੇ ਜਿਹੜੇ ਬਜ਼ੁਰਗ ਸਾਡੇ ਪਰਿਵਾਰ ਦੇ ਤਕਰੀਬਨ ਜੋ 45 ਸਾਲ ਤੋਂ ਉੱਤੇ ਹਰ ਕੋਈ ਭਰਾ ਬਿਮਾਰੀ ਦੇ ਨਾਲ ਜੂਝ ਰਿਹਾ, ਕੋਈ ਬੀਪੀ, ਸ਼ੂਗਰ, ਕੁਛ ਨਾ ਕੁਛ, ਤਾਂ ਜੋ ਉਹਨਾਂ ਨੂੰ ਮੁਹੱਲਾ ਕਲੀਨਿਕ 'ਤੇ ਜਾ ਕੇ ਟੈਸਟ ਕਰਾ ਕੇ ਉਹਨਾਂ ਨੂੰ ਆਪਣੇ ਸਰੀਰ ਬਾਰੇ ਪਤਾ ਲੱਗ ਸਕੇ। ਉਹਨਾਂ ਨੂੰ ਮੈਡੀਕਲ ਸਟੋਰਾਂ ਤੋਂ ਦਵਾਈ ਲੈ ਲੈਂਦੇ ਨੇ, ਉਹਨਾਂ ਆਪਣੇ ਟੈਸਟ ਨਹੀਂ ਕਰਾਉਂਦੇ। ਇਸ ਕਰਕੇ ਮੇਰੀ ਸੰਗਤ ਨੂੰ ਵੀ ਬੇਨਤੀ ਹੈ, ਜਿਹੜੀ ਜਿਹੜੀ ਵੀ ਉਹਨਾਂ ਨੂੰ ਲਾਗੇ ਮੁਹੱਲਾ ਕਲੀਨਿਕ ਪੈਂਦੀ ਹੈ, ਮੁਹੱਲਾ ਕਲੀਨਿਕ ਤੋਂ ਜਾ ਕੇ ਆਪਣੇ ਸਰੀਰ ਦੇ ਬਲੱਡ ਟੈਸਟ, ਆਪਣੀ ਬਾਡੀ ਦੇ ਸਾਰੇ ਟੈਸਟ ਜ਼ਰੂਰ ਕਰਾਓ, ਲੋੜ ਹੈ।
ਪੰਨੂ ਸਾਹਿਬ, ਤੁਹਾਡੀ ਸਰਕਾਰ ਵੱਲੋਂ ਔਰ ਖਾਸ ਕਰਕੇ ਤੁਹਾਡੇ ਵੱਲੋਂ ਤੁਹਾਡੇ ਹਲਕੇ ਨੂੰ ਔਰ ਸਰਕਾਰ ਵੱਲੋਂ ਪੂਰੇ ਪੰਜਾਬ ਨੂੰ ਦੀਵਾਲੀ ਆ ਰਹੀ ਹੈ 2 ਮਹੀਨੇ ਬਾਅਦ, ਤਾਂ ਦੀਵਾਲੀ ਤੇ ਕੋਈ ਸਪੈਸ਼ਲੀ ਤੋਹਫੇ ਦੀ ਕੋਈ ਉਮੀਦ ਰੱਖੀ ਹੈ?
ਕਰਾਂਗੇ, ਕਰਾਂਗੇ, ਬਹੁਤ ਵਧੀਆ ਕਰਾਂਗੇ।
ਕੁਝ ਕਰ ਰਹੇ ਹੋ ਪੰਜਾਬ ਦੇ ਲਈ? ਫਿਰ ਨਵਾਂ ਸਾਲ ਆ ਜਾਣਾ, ਕੁਝ ਤੋਹਫਿਆਂ ਦੀ ਭੰਡਾਰ ਕੋਈ?
ਦੇਖੋ ਮੈਂ ਨਾ ਵਧੀਆ ਆਪਾਂ ਹੋਰ ਵੀ ਵਾਅਦੇ ਕੀਤੇ ਨੇ ਜੀ। ਵੇਖੋ ਸਰਕਾਰ ਲੈਵਲ ਦੇ, ਮਾਨ ਸਾਹਿਬ ਲੈਵਲ ਦੇ, ਸੀਐਮ ਸਾਹਿਬ ਦੇ ਲੈਵਲ ਦੇ ਵਾਅਦੇ ਨੇ। ਉਹ ਸੀਐਮ ਸਾਹਿਬ ਨੇ ਬਹੁਤ ਕੁਝ ਸੋਚਿਆ ਹੈ, ਸਰਕਾਰ ਨੇ ਸੋਚਿਆ ਹੈ। ਅਸਲ ਦੇ ਵਿੱਚ ਸਰਕਾਰਾਂ ਜਦੋਂ ਪੰਚਾਇਤਾਂ ਪਿੰਡਾਂ ਦੇ ਵਿੱਚ, ਕਿਉਂਕਿ ਮੇਨ ਪੇਂਡੂ ਜਿਹੜਾ ਸਾਡਾ ਫਤਿਹਗੜ੍ਹ ਚੂੜੀਆਂ ਵਿਧਾਨ ਸਭਾ ਪੇਂਡੂ ਖੇਤਰ ਦੇ ਨਾਲ ਜੁੜਿਆ ਹੈ। ਪੰਚਾਇਤਾਂ ਬਣਨ ਤੋਂ ਬਾਅਦ ਅਸਲੀ ਕਾਰਗੁਜ਼ਾਰੀਆਂ ਸ਼ੁਰੂ ਹੁੰਦੀਆਂ ਨੇ, ਪਿੰਡਾਂ ਦੇ ਪ੍ਰਬੰਧਕ ਲੱਗੇ ਨੇ। ਲੇਕਿਨ ਮੈਂ ਥੋੜ੍ਹੇ ਹੀ ਦਿਨਾਂ ਤੱਕ ਪਿੰਡਾਂ ਦੇ ਵਿੱਚ, ਕਿਉਂਕਿ ਮੈਂ ਸਮਾਂ ਸਮਝਦਾ ਵੀ ਇੱਕ ਇੱਕ ਦਿਨ ਕੀਮਤੀ ਹੈ, ਮੈਂ ਇੱਕ ਵੀ ਦਿਨ ਨਹੀਂ ਆਪਣੇ ਨੂੰ ਖਰਾਬ ਕਰਨਾ ਚਾਹੁੰਦਾ।
ਜੀ।
ਮੈਂ ਮੰਡੇ
ਆਉਣ ਵਾਲੇ ਦਿਨਾਂ 'ਚ ਜਿਮਨੀ ਚੋਣਾਂ ਨੇ, ਬੜਾ ਵੱਡਾ ਇਮਤਿਹਾਨ ਹੈ, ਸੈਮੀਫਾਈਨਲ ਹੈ ਆਮ ਆਦਮੀ ਪਾਰਟੀ ਦਾ। ਇਹ ਜਿਮਨੀ ਚੋਣਾਂ ਜਿਹੜੀਆਂ ਕਿਹਦੇ ਖਾਤੇ ਜਾ ਸਕਦੀਆਂ, ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਸੰਗਤ ਦਾ ਫਤਵਾ ਹੋਵੇ, ਜੋ ਕਰਾਂਗੇ ਉਹ ਜੋ ਬੀਜਾਂਗੇ ਵੱਢਣਾ ਪੈਣਾ। ਇਹਦੇ ਵਿੱਚ ਮੈਂ ਜੋ ਕੰਮ ਕਰਾਂਗੇ ਆਪਾਂ, ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਰਿਹਾ ਆਪਣੇ ਬਾਰੇ, ਮੈਂ ਕਹਿ ਰਿਹਾ 2027 ਤੱਕ ਮੈਂ ਸੰਗਤ ਨੂੰ 2024 ਦੀ ਇਲੈਕਸ਼ਨ ਤੋਂ ਪਹਿਲਾਂ ਵੀ ਕਿਹਾ ਸੀ ਤੇ ਮੈਂ ਆਪਣੇ ਬਿਆਨਾਂ ਦੇ ਉੱਤੇ ਅੱਜ ਵੀ ਕਾਇਮ ਹਾਂ। ਸੰਗਤ ਦੇ ਕੰਮ, ਪਿੰਡਾਂ ਦੇ ਕੰਮ ਕਰਕੇ ਸ਼ਹਿਰ ਫਤਿਹਗੜ੍ਹ ਚੂੜੀਆਂ ਨੂੰ ਮੈਂ ਕਿਹਾ ਸੀ ਸੰਗਤ ਨੂੰ ਕਿ ਫਤਿਹਗੜ੍ਹ ਚੂੜੀਆਂ ਨੂੰ ਮੈਂ ਵਧੀਆ ਤੇ ਸੋਹਣਾ ਸ਼ਹਿਰ ਬਣਾਉਂਗਾ ਤੇ ਮੈਂ ਬਣਾਵਾਂਗਾ, ਮੈਂ
ਜੀ।
ਪੰਨੂ
ਦਿਨ ਰਾਤ ਲਾ ਦੂੰਗਾ ਆਪਣਾ ਮਿਹਨਤ।
ਸਾਹਿਬ, ਜਲੰਧਰ 'ਚ ਵਿਰੋਧੀ ਪਾਰਟੀਆਂ ਦੋਸ਼ ਲਾ ਰਹੀਆਂ ਕਿ ਆਮ ਆਦਮੀ ਪਾਰਟੀ ਨੇ ਜਿਮਨੀ ਚੋਣ 'ਚ ਧੱਕਾ ਕੀਤਾ ਜੀ।
ਵੇਖੋ ਜੀ, ਗੱਲੀਂ ਬਾਤੀ ਤੇ ਕੋਈ ਵੀ ਜਿਹੜੇ ਮਰਜ਼ੀ ਕੋਈ ਕਹੀ ਜਾਣ, ਮੈਨੂੰ ਨਹੀਂ ਲਾ ਇੰਨਾ ਧੱਕਾ ਆਮ ਆਦਮੀ ਪਾਰਟੀ ਕਿਸੇ ਨਾ ਕਰੇ ਇੱਦਾਂ ਮੈਨੂੰ ਲਾ।
ਨਹੀਂ, ਵੋਟ ਵੋਟ ਨਹੀਂ ਕਹਿੰਦੇ, ਹਾਂ, ਨਹੀਂ, ਉਹਨਾਂ ਦਾ ਕੱਲ ਲਗਾਤਾਰ ਮੀਡੀਆ ਚੱਲਦਾ ਰਿਹਾ ਵੀ।
ਵੇਖੋ ਮੈਂ ਵੇਖੋ ਉਹਨਾਂ ਦਾ ਕੰਮ ਹੈ। ਹੁਣ ਉਹ ਮੈਂ ਦੇਖ ਰਿਹਾ ਉਹ ਸ਼ੀਤਲ ਰਾਗ ਜੀ ਰੋ ਰਿਹਾ ਜੀ, ਅਥਰੂਆਂ ਨਾਲ ਜੀ, ਇੱਦਾਂ ਜੀ ਉਹਦਾ ਨਹੀਂ। ਵੇਖੋ ਇੱਦਾਂ ਨਹੀਂ ਹੁੰਦਾ ਹੁੰਦਾ। ਬੰਦੇ ਨੂੰ ਜਿਹੜੀ ਵੀ ਗੱਲ ਕਰਨੀ ਚਾਹੀਦੀ ਸੋਚ ਸਮਝ ਕੇ ਕਰਨੀ ਚਾਹੀਦੀ। ਆਪਾਂ ਮੈਂ ਮੀਡੀਆ, ਸੋਸ਼ਲ ਮੀਡੀਆ ਜਿੰਨਿਆਂ ਨੂੰ ਵੀ ਵੇਖੋ ਬੇਨਤੀ ਕਰਨੀ ਚਾਹੁੰਦਾ ਵੀ ਅਸੀਂ ਕੋਈ ਵੀ ਗੱਲ ਹੈ ਜਿਹੜੀ ਉਹਨੂੰ ਪਹਿਲਾਂ ਆਪਾਂ ਤਹਿ ਤੱਕ ਜਾਇਆ ਕਰੀਏ। ਮੈਂ ਤੇ ਚਲੋ ਮੈਂ ਆਪਣੇ ਤੇ ਕਈ ਸੰਤਾਪ ਹੰਢਾਏ ਨੇ, ਮੈਨੂੰ ਜੋ ਵੇਖਣ 'ਚ ਮਿਲਿਆ ਕਿਸੇ ਦੀ ਵੀ ਵੇਖੋ ਜ਼ਿੰਦਗੀ ਦੀ ਕੀਤੀ ਹੋਈ ਮਿਹਨਤ, ਕਿਸੇ ਦੀ ਕੀਤੀ ਹੋਈ ਮਿਹਨਤ, ਕੋਈ ਵਿਚਾਰਾ ਸਰਵਿਸ 'ਤੇ ਲੱਗਣਾ ਹੋਵੇ ਜਾਂ ਕੋਈ ਕਿਦਾਂ, ਮੀਡੀਆ ਔਰ ਸੋਸ਼ਲ ਮੀਡੀਆ ਨੂੰ ਮੇਰੀ ਬੇਨਤੀ ਵੀ ਸੋਚ ਸਮਝ ਕੇ ਇੱਦਾਂ ਦੀਆਂ ਗੱਲਾਂ ਮੇਰੇ ਕੋਲ ਹੁੰਦੀਆਂ ਰਹਿੰਦੀਆਂ। ਉਹਨਾਂ ਦਾ ਕੰਮ ਇਲਜ਼ਾਮ ਲਾਉਣਾ, ਉਹਨਾਂ ਨੇ ਲਾਈ ਜਾਣੇ ਆ, ਉਹਨਾਂ ਨੂੰ ਲਾਉਣ ਦਾ ਅਸੀਂ ਆਪਣਾ ਕੰਮ ਖਿੱਦੋ, ਇਹ ਖਿੱਦੋ ਵਾਲੇ ਬੰਨੇ ਹੋਵਾਂਗੇ ਤੇ ਆਪਾਂ ਲੀਰਾਂ ਖਿੱਚਣੇ ਨਿਕਲੀਆਂ।
ਜੀ।
ਠੀਕ ਹੈ ਜੀ, ਅੱਜ ਫਤਿਹਗੜ੍ਹ ਚੂੜੀਆਂ 'ਚ ਸਾਡੇ ਮੰਡੀ ਬੋਰਡ ਦਫ਼ਤਰ ਵਿੱਚ ਸਰਦਾਰ ਬਲਬੀਰ ਸਿੰਘ ਜੀ ਪੰਨੂ ਹਲਕਾ ਇੰਚਾਰਜ ਪਹੁੰਚੇ ਨੇ ਤੇ ਉਹਨਾਂ ਦੀ ਪ੍ਰੇਰਣਾ ਸਦਕਾ ਫਤਿਹਗੜ੍ਹ ਚੂੜੀਆਂ ਹਲਕੇ ਦੇ ਵਿੱਚ ਪੌਦੇ ਲਗਾਏ ਜਾ ਰਹੇ ਹਨ।
ਅੱਜ ਸ਼ੁਰੂਆਤ ਫਤਿਹਗੜ੍ਹ ਚੂੜੀਆਂ ਮੰਡੀ ਬੋਰਡ ਤੋਂ ਕੀਤੀ ਗਈ ਹੈ, ਮੰਡੀ ਬੋਰਡ ਦਫ਼ਤਰ ਤੋਂ ਕੀਤੀ ਗਈ ਆ ਤੇ ਆਪਣੇ ਸਾਰੇ ਵਰਕਰ ਜਿਹੜੇ ਵਲੰਟੀਅਰ ਨੇ, ਇਹਨਾਂ ਨੂੰ ਵੀ ਇਹੋ ਸੰਦੇਸ਼ਾ ਦੇਣ ਵਾਸਤੇ ਇੱਥੇ ਸ਼ੁਰੂਆਤ ਕੀਤੀ ਗਈ ਹੈ ਕਿ ਪੂਰੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਪੌਦਾ ਰੋਪਣ ਜਿਹੜਾ ਕੀਤਾ ਜਾਊਗਾ, ਪੂਰੇ ਹਲਕੇ ਦੇ ਵਿੱਚ ਵੱਧ ਤੋਂ ਵੱਧ ਪੌਦੇ ਲਗਾਏ ਜਾਣਗੇ। ਉਹ ਸਾਡੀ ਵੀ ਜਿਹੜੀ ਬਣਦੀ ਆ ਵੀ ਆਪਾਂ ਵੀ ਜਾਂ ਜਿਹੜੀ ਹੈਗੀ ਆ ਪਰਿਆਵਰਨ ਦੇ ਜਿਹੜਾ ਹੈ ਵਾ ਨਾਲ ਜੁੜ ਕੇ ਆਪਾਂ ਜਿਹੜਾ ਸਾਰਾ ਕੰਮ ਉਹ ਕਰਾਂਗੇ। ਤੇ ਪੰਜਾਬ ਸਰਕਾਰ ਦਾ ਵੀ ਇਹੋ ਹੀ ਫਰਮਾਨ ਹੈ ਕਿ ਵੱਧ ਤੋਂ ਵੱਧ ਜਿਹੜੇ ਹੈਗੇ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਪੌਦੇ ਲਗਾਏ ਜਾਣ।
ਸ਼ਰਮਾ ਜੀ, ਕਿੰਨਾ ਪੌਦਾ ਲਗਾਇਆ ਜਾ ਰਿਹਾ?
ਫਤਿਹਗੜ੍ਹ ਸ਼ੁਰੂਆਤ ਅਜੇ 500 ਦੇ ਲਾਗੇ ਚਾਗੇ ਸ਼ੁਰੂਆਤ ਕੀਤੀ ਆ ਤੇ ਜਦੋਂ ਵੱਧ ਤੋਂ ਵੱਧ ਪੌਦੇ ਜਿਹੜੇ ਪੂਰੇ
ਇਹ 500 ਕਿੰਨੇ ਚਿਰ 'ਚ ਪੂਰੇ ਹੋਣੇ ਨੇ?
ਇਹ ਬਸ ਜੀ ਆਹ ਜਿਹੜਾ ਮੌਸਮ ਵੀ ਇਹਦੇ ਨਾਲ ਮਿਲਦਾ ਜੁਲਦਾ ਆ ਗਿਆ ਹੁਣ, ਇਸੇ ਕਰਕੇ ਥੋੜ੍ਹਾ ਜਿਹਾ।
ਨਹੀਂ, ਮੇਰਾ ਕਹਿਣ ਦਾ ਭਾਵ ਹੈ ਕਿ 500 ਬੂਟਾ ਲਾਉਣ ਦੇ ਵਿੱਚ ਪਰ ਡੇ ਕਿੰਨੇ ਲਗਾਉਣ ਦਾ ਟੀਚਾ ਹੈ? ਇਹ 500 ਹਫ਼ਤੇ 'ਚ ਲੱਗਣਾ, ਮਹੀਨੇ 'ਚ ਲੱਗਣਾ ਕਿ ਸਾਲ 'ਚ ਲੱਗਣਾ?
ਇਹ ਹਫਤੇ ਹਫਤੇ ਦੇ ਵਿੱਚ ਆਪਾਂ ਪੂਰਾ ਜਿਹੜਾ ਹੈਗਾ 500 ਪੌਦਾ ਲਾਇਆ ਹੈਗਾ। ਗੱਲ ਇਹ ਹੈ ਕਿ ਪੌਦਾ ਲਗਾਉਣ ਦੀ ਨਹੀਂ, ਪੌਦੇ ਨੂੰ ਸੰਭਾਲਣ ਦੀ ਜ਼ਿਆਦਾ ਵੀ ਹਰੇਕ ਦੀ ਜ਼ਿੰਮੇਵਾਰੀ ਲਾਈ ਜਾਏਗੀ ਹਰੇਕ ਦੀ।
ਨਹੀਂ ਸ਼ਰਮਾ ਜੀ, ਪੌਦਾ ਲੱਗੇਗਾ ਤਾਂ ਸੰਭਾਲਾਂਗੇ ਵੀ।
ਬਿਲਕੁਲ।
ਮੇਰਾ ਸਵਾਲ ਇਹ ਸੀਗਾ ਕਿ 500 ਪੌਦਾ ਹੈ, ਇਹਦਾ ਤੁਹਾਡਾ ਟੀਚਾ ਕੀ, ਕਦੋਂ ਤੱਕ ਲਾ ਰਹੇ ਹੋ?
ਇੱਕ ਹਫਤੇ ਦੇ ਵਿੱਚ ਵਿੱਚ ਆਪਾਂ ਪੂਰੇ ਆਪਣੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਪੌਦੇ ਲਾਏ ਜਾਣਗੇ।
ਸ਼ਰਮਾ ਜੀ, ਇਹ ਪਹਿਲੀ ਸਰਕਾਰ ਵੇਲੇ ਵੀ ਕਾਫੀ ਪੈਸਾ ਆਇਆ ਸੀ ਗਰੀਨਰੀ ਲਈ, ਪਰ ਗਰੀਨਰੀ ਦਿਖੀ ਨਹੀਂ ਕਿਤੇ।
ਦੇਖੋ, ਉਹਨਾਂ ਦੀ ਸਿਰਦਰਦੀ ਆ, ਆਪਾਂ ਤੇ ਸਾਡੀ ਸ਼ੁਰੂਆਤ ਜਿਹੜੀ ਆਪਾਂ ਹੁਣ ਤੋਂ ਸ਼ੁਰੂਆਤ ਕੀਤੀ ਆ ਤੇ ਇਹ ਜਿਹੜਾ ਹੈਗਾ ਵਾ ਪਰਿਆਵਰਨ ਦੇ ਜਿਹੜਾ ਹੈਗਾ ਵਾ ਇਹ ਵਾਤਾਵਰਨ ਦੀ ਸੰਭਾਲ ਵਾਸਤੇ ਸਾਡੀ ਸਰਕਾਰ ਵੱਲੋਂ ਵੀ ਇਹ ਐਡਵਾਈਜ਼ਰੀਆਂ ਜਾਰੀ ਕੀਤੀਆਂ।
ਡਿਜੀਟਲ ਯੁੱਗ ਹੈ ਜਨਾਬ, ਔਰ 500 ਬੂਟੇ ਦੀ 500 ਫੋਟੋ ਹੋ ਜਾਏਗੀ?
ਬਿਲਕੁਲ ਜੀ, ਅੱਜ ਕੱਲ੍ਹ ਬਿਲਕੁਲ ਬਿਲਕੁਲ, ਰਿਕਾਰਡ ਵਿੱਚ ਹੈਗਾ।
ਰਿਕਾਰਡ ਦੇ ਵਿੱਚ ਰੱਖੋਗੇ? ਸਾਲ ਬਾਅਦ ਕਿੱਡੇ ਕਿੱਡੇ ਹੋ ਜਾਣਗੇ, ਦਿਖਾਓਗੇ?
ਬਿਲਕੁਲ ਜੀ, ਬਿਲਕੁਲ, ਹਾਂ।
ਇਹ ਨਾ ਹੋਵੇ ਕਿ ਮੱਝਾਂ ਗਾਵਾਂ ਖਾ ਜਾਣ।
ਨਾ ਦੇਖੋ ਜੀ, ਇਹ ਤੇ ਸਾਡਾ ਫਰਜ਼ ਬਣਦਾ ਵਾ ਹਰੇਕ ਆਪਣੇ ਵਰਕਰ ਦੀ ਡਿਊਟੀ ਲਗਾਉਣ ਦਾ, ਉਹਦੇ ਲਾਗੇ ਚਾਗੇ ਜਿੰਨੇ ਵੀ ਆਪਣੇ ਉਹਨਾਂ ਦੇ ਘਰ ਹੋਣਗੇ, ਉਹਨਾਂ ਦੀ ਦੇਖਭਾਲ ਕਰਨ ਵਾਸਤੇ ਉਹਨਾਂ ਦੀ ਪੂਰੀ ਡਿਊਟੀ ਵੀ ਲਗਾਈ।